ਲਓ ਵੀ ਸੱਜਣੋ, ਹੁਣ ਵੀਡੀਓ ਦੇਖ ਲਓ 3 ਕੁ ਮਿੰਟਾਂ ਦੀ ਆ। ਜਿਹੜੇ ਕਹਿੰਦੇ ਵੱਡੇ ਕੱਦ ਦੀ, ਚੰਗੇ ਹੱਡਾਂ ਪੈਰਾਂ ਦੀ, ਮਜ਼ਬੂਤ ਬਾਡੀ ਦੀ ਘੋੜੀ ਚਾਹੀਦੀ ਹੈ ਨਾ, ਤਾਂ ਅੱਜ ਮਜ਼ਬੂਤ ਬਾਡੀ ਦੀ, ਕੱਦ ਵੀ ਚੰਗਾ ਤੇ ਪਲੀ ਵੀ ਚੰਗੀ ਹੈ, ਘਰੇ ਖੜੀ ਵੀ ਸੋਹਣੀ ਲੱਗੂ। ਵੀਡੀਓ 3 ਕੁ ਮਿੰਟਾਂ ਦੀ ਸਾਰੀ ਡਿਟੇਲ ਦਵਾਂਗੇ, ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾ ਜਿਹੜੇ ਆਪਣੇ ਨਾਲ Baba Jita Stud Farm YouTube channel ਤੇ ਜੁੜੇ ਆ, ਤੇ ਜਿਹੜੇ ਸੱਜਣ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਰਾਤੀ ਆਪਾਂ ਕੱਲ੍ਹ ਸ਼ਾਮੀ ਲਾਈਵ ਹੋਏ ਸੀ, ਇਹਦੀ ਵੀਡੀਓ ਫੋਟੋ ਵੀਡੀਓ ਬਣਾਉਣ ਤੋਂ ਪਹਿਲਾਂ ਨਾਲ ਦੇ ਨਾਲ ਲਾਈਵ ਹੋ ਗਏ ਸੀ ਆਪਾਂ, ਤੇ ਉਹਦੇ ਵਿੱਚ ਦਿਖਾਈ ਤਾਂ ਕਾਫੀ ਵੀਰਾਂ ਦੇ ਫੋਨ ਫਾਨ ਵੀ ਆਏ, ਬਾਈ ਫੋਟੋ ਪਾ ਦੇ, ਵੀਡੀਓ ਪਾ ਦੇ। ਤਾਂ ਮੈਂ ਸੋਚਿਆ ਚਲੋ ਅੱਜ ਪਹਿਲਾਂ ਇਹਦੀ ਵੀਡੀਓ ਹੀ ਪਾਉਂਦੇ ਹਾਂ। ਸੰਜਾਫ ਘੋੜੀ ਹੈ ਜੀ ਦੋਸਤੋ, ਆਹ ਵਾਲਾ ਸੰਜਾਫ ਕਹਿ ਸਕਦੇ ਹਾਂ, ਖੁੱਲੀ ਸੰਜਾਫ ਆ, ਸਾਰੀ ਪੂਛ ਚਿੱਟੀ ਆ, ਜਾਦਾਂ ਵਾਲੇ ਬਾਲ ਚਿੱਟੇ ਆ, ਜਿਹੜੇ ਡੱਬ ਉਹ 'ਚ ਵੀ ਬਾਲ ਸਾਰੇ ਚਿੱਟੇ ਆ, ਤੇ ਹੱਡ ਪੈਰ ਬਹੁਤ ਮਜ਼ਬੂਤ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਦੂਰੋਂ ਤਾਂ ਘੋੜੇ ਦਾ ਭੁਲੇਖਾ ਹੀ ਪਾਉਂਦੀ ਆ। ਬਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ ਚੰਗੇ ਤੋਂ ਚੰਗਾ ਜਾਨਵਰ ਆਪਣੇ ਚੈਨਲ 'ਤੇ ਜਾਇਜ਼ ਰੇਟ ਨਾਲ ਮਿਲ ਜਾਂਦਾ। ਤੇ ਆਜੋ ਪਹਿਲਾਂ ਘੋੜੀ ਦੀ ਡਿਟੇਲ ਦਿੰਦੇ ਹਾਂ। ਦੋਸਤੋ, ਦੇਖਣ ਨੂੰ ਤਾਂ ਦੂਰੋਂ ਘੋੜੀ ਦੋ ਦੰਦ ਵਛੇਰੀ ਦਾ ਭੁਲੇਖਾ ਪਾਉਂਦੀ ਆ, ਪਰ ਉਮਰ ਦੀ ਗੱਲ ਕਰੀਏ ਤਾਂ 5.5 ਸਾਲ ਦੀ ਹੈਗੀ ਆ, ਪੰਜਾਰੇ ਵਾਲੇ ਦੰਦ ਪੂਰੇ ਕੀਤੇ ਹੋਏ ਆ ਇਹਦੇ, ਤੇ ਕੰਨਾਂ ਕੁੰਨਾਂ ਦੀ ਸੁਨੱਖੀ ਆ, ਤੁਸੀਂ ਦੇਖ ਸਕਦੇ ਆ। ਮੂੰਹ ਮਹਾਂਦਰੇ ਦੀ ਵੀ ਸੋਹਣੀ ਆ, ਫੇਸ ਫੂਸ ਬਹੁਤ ਜ਼ਿਆਦਾ ਚੰਗਾ, ਤੇ ਸੁੰਬ ਸੁੰਬ ਦੀ ਵੀ ਚੰਗੀ ਆ, ਤੇ ਰਾਜੀ ਤਾਂ ਹੈਗੀ ਹੈਗੀ ਆ, ਉਹ ਤੁਹਾਡੇ ਸਾਹਮਣੇ ਆ। ਤੇ ਜਿਹੜੀ ਚੀਜ਼ ਆਪਾਂ ਨੂੰ ਨਹੀਂ ਦਿਖਦੀ ਉਹ ਆਪਾਂ ਦੱਸ ਦਈਏ। ਬਾਲ ਭੌਰੀਆਂ ਵੱਲੋਂ ਬਿਲਕੁਲ ਸਾਫ਼ ਆ ਜੀ, ਅੰਦਰ ਦੀ ਕਰਮਜੀਤ ਡਾਕਟਰ ਤੋਂ ਚੈੱਕ ਹੋਈ ਹੋਈ ਆ, ਮੌਕੇ 'ਤੇ ਖਾਲੀ ਆ ਜੀ। ਇਹਦਾ ਇਹ ਫਾਇਦਾ ਤੁਸੀਂ ਕਈ ਵਾਰ ਭਰਾਵਾਂ ਨੂੰ ਹੁੰਦਾ ਨਾ ਵੀ ਬਾਈ ਆਪਾਂ ਚੰਗੇ ਘੋੜੇ ਤੋਂ ਭਰਾਉਣੀ ਆ, ਕਿਉਂ ਸਾਲ ਮੂੰਹ ਨਹੀਂ ਦੇਖਣਾ ਕਿਸੇ ਦੇ, ਮਨ ਨੂੰ ਕਿਹੜਾ ਘੋੜਾ ਚੰਗਾ ਲੱਗਾ, ਕਿਸੇ ਦੇ ਨੂੰ ਕਿਹੜਾ ਲੱਗਾ। ਕਈ ਵਾਰ ਕਿਸੇ ਦੀ ਚੁਆਇਸ ਹੁੰਦੀ ਤਾਂ ਅਗਲਾ ਆਹ ਚੀਜ਼ਾਂ ਚੈੱਕ ਵੀ ਜੇ ਗੱਭਣ ਹੋਵੇ ਥੋੜ੍ਹਾ ਜਿਹਾ ਚੱਲ ਜਾਂਦਾ ਯਾਰ ਆਪਾਂ ਉਹ ਘੋੜੇ ਤੋਂ ਭਰਾਉਣੀ। ਤਾਂ ਦੋਸਤੋ ਇਹ ਵੀ ਤੁਹਾਨੂੰ ਓਪਰਚੁਨਿਟੀ ਮਿਲ ਜੂ, ਮੰਨ ਲਓ ਮੌਕਾ ਮਿਲ ਜੂ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਇਹ ਘੋੜੀ ਭਰਾ ਸਕਦੇ ਆ। ਦੂਜੀ ਗੱਲ, ਸੁੰਬ ਸੁੰਬ ਬਹੁਤ ਮਜ਼ਬੂਤ ਆ, ਲੈਂਥ ਦੀ ਚੰਗੀ ਆ, ਪੇਟ ਦੀ ਖੁੱਲ੍ਹੀ ਆ, ਤੇ ਮੰਨ ਲਓ ਜਿਹੜਾ ਬੱਚਾ ਵੀ ਦਊ ਚੰਗਾ ਦਊ, ਹੈ ਨਾ। ਤੇ ਸਵਾਰੀ ਸੂਰੀ ਦੀ ਪਾਸ ਆ, ਮੈਂ ਆਹ ਸਾਈਡ 'ਤੇ ਕਲਿੱਪ ਲਾ ਦਿੰਦਾ ਥੋੜ੍ਹੀ ਜਿਹੀ, ਤੇ ਸਵਾਰੀ ਦੀ ਪਾਸ ਆ, ਵੀਡੀਓ ਦੇਖ ਸਕਦੇ ਆ ਤੁਸੀਂ। ਤੇ ਜੇ ਹਾਈਟ ਦੀ ਆਪਾਂ ਗੱਲ ਕਰੀਏ, 61.5 ਇੰਚ ਇਹਦੀ ਮਿੱਤਰੋ ਹਾਈਟ ਆ ਜੀ। ਬਾਕੀ ਆ ਕੇ ਸਾਹਮਣੇ ਤੁਸੀਂ ਮਿਲ ਲਿਓ ਤੇ ਦੇਖ ਕੇ ਜੇ ਤੁਹਾਨੂੰ ਪਸੰਦ ਲੱਗੀ ਘੋੜੀ ਤਾਂ ਦੇਖ ਕੇ ਲੈ ਜਾਓ। ਤੇ ਜੇ ਰੇਟ ਬਾਰੇ ਪਤਾ ਲੈਣਾ ਹੋਇਆ ਤਾਂ ਉੱਪਰ ਨੰਬਰ ਚੱਲੀ ਜਾਂਦਾ 6239154544, 98555 99017। ਦੋਨਾਂ ਨੰਬਰਾਂ 'ਤੇ ਜੇ ਫੋਟੋ ਚਾਹੀਦੀ ਹੋਈ ਜਾਂ ਡਿਟੇਲ ਜਾਂ ਰੇਟ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਈ, ਆਹ ਨੰਬਰਾਂ 'ਤੇ ਸੰਪਰਕ ਕਰ ਲਿਓ। ਤੇ ਹੋਰ ਜਾਨਵਰ ਖਰੀਦਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਜਲਦ ਨਵੇਂ।